But I just want the world to know you're special. Gucci ਤੇਰੇ shoes ਕੁੜੀਏ, Gucci ਤੇਰਾ bag।
Punjabi industry ਦੇ ਵਿੱਚ ਐਸੇ ਬਹੁਤ ਸਾਰੇ ਆਰਟਿਸਟ ਨੇ ਜੋ ਵਿਦੇਸ਼ਾਂ 'ਚ ਰਹਿ ਕੇ ਵੀ ਪੰਜਾਬੀਆਂ ਦਾ ਮਾਣ ਵਧਾ ਰਹੇ ਹੈ, ਜਿਨ੍ਹਾਂ ਨੇ ਆਪਣੇ ਯੂਜ਼ਰ ਨੇਮ ਤੇ ਆਪਣਾ ਨਾਮ babbulicious ਲਿਖਿਆ ਹੋਇਆ ਹੈ। ਉਹ ਇੱਕ ਇਨਫਲੂਐਂਸਰ, ਕਾਮੇਡੀਅਨ ਆਰਟਿਸਟ, ਡਿਜ਼ਾਈਨਰ ਤੇ ਬੱਚਿਆਂ ਦੀ ਕਿਤਾਬ ਲਿਖਣ ਵਾਲੇ ਨੇ। ਉਹਨਾਂ ਨੇ ਆਪਣੇ YouTube career ਦੀ ਸ਼ੁਰੂਆਤ ਕੀਤੀ ਜਸਮੀਤ ਸਿੰਘ ਦੇ ਨਾਲ ਤੇ ਆਪਣੇ ਫਨੀ ਵੀਡੀਓਜ਼ ਦੇ ਨਾਲ ਸਭ ਦਾ ਦਿਲ ਵੀ ਜਿੱਤਿਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਗੀਤਾਂ ਨੂੰ ਵੀ ਰਿਲੀਜ਼ ਕੀਤਾ। ਉਹਨਾਂ ਦੇ ਹੁਣ ਤੱਕ ਉਹਨਾਂ ਦੇ YouTube ਤੇ ਗਾਣੇ ਆ ਚੁੱਕੇ ਹਨ। ਜਿਹੜਾ ਉਹਨਾਂ ਦਾ ਗੀਤ ਸਭ ਤੋਂ ਜ਼ਿਆਦਾ ਪਪੂਲਰ ਹੋਇਆ, ਉਸ ਦਾ ਨਾਮ ਹੈ ਗੱਡੀ ਰੈੱਡ ਚੈਲੰਜਰ। ਇਸ ਗੀਤ ਨੂੰ ਹੁਣ ਤੱਕ 6.5 ਮਿਲੀਅਨ ਵਿਊਜ਼ ਮਿਲ ਚੁੱਕੇ ਹਨ। ਇਸੇ ਦੇ ਨਾਲ ਉਹਨਾਂ ਨੇ ਆਪਣਾ ਇੱਕ ਹੋਰ ਗੀਤ ਗੁੱਚੀ ਚੈੱਕ ਵੀ ਰਿਲੀਜ਼ ਕੀਤਾ। ਬੱਬੂ ਕੈਨੇਡਾ ਦੇ ਵਿੱਚ ਰਹਿੰਦੇ ਅਤੇ ਉੱਥੇ ਰਹਿ ਕੇ ਪੰਜਾਬੀਆਂ ਨੂੰ ਪ੍ਰਮੋਟ ਕਰਦੇ ਹੈ। ਉਹ ਅਕਸਰ ਸੋਸ਼ਲ ਮੀਡੀਆ ਤੇ ਆਪਣੇ ਪੰਜਾਬੀਆਂ ਦੀ ਗੱਲ ਕਰਦੇ ਨੇ। ਉਹਨਾਂ ਦਾ ਇੱਕੋ ਇੱਕ ਏਮ ਹੈ ਕਿ ਉਹ ਸਿੱਖ ਨੂੰ, ਆਪਣੀ ਦਸਤਾਰ ਨੂੰ ਪੂਰੀ ਦੁਨੀਆ ਦੇ ਵਿੱਚ ਪ੍ਰਮੋਟ ਕਰਨ। ਉਹ ਆਪਣੇ ਵੀਡੀਓਜ਼ ਦੇ ਰਾਹੀਂ ਲੋਕਾਂ ਨੂੰ ਜਿੱਥੇ ਹਸਾਉਂਦੇ ਹੈ, ਉੱਥੇ ਹੀ ਉਹ ਇੱਕ ਡਿਜ਼ਾਈਨਰ ਵੀ ਨੇ। ਉਹ ਸੋਸ਼ਲ ਮੀਡੀਆ ਤੇ ਅਕਸਰ ਆਪਣੀ ਵੀਡੀਓਜ਼ ਨੂੰ ਸਾਂਝਾ ਕਰਦੇ ਹੈ ਤੇ ਫੈਨਸ ਇਹ ਸਭ ਕੁਝ ਦੇਖ ਕੇ ਬੇਹੱਦ ਖੁਸ਼ ਹੋ ਜਾਂਦੇ ਹੈ। ਉਹਨਾਂ ਨੇ ਕਈ ਵਾਰ ਨਿੱਜੀ ਚੈਨਲ ਦੇ ਨਾਲ ਗੱਲਬਾਤ ਕੀਤੀ ਤੇ ਇਸ ਦੌਰਾਨ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਉਹਨਾਂ ਨੇ YouTube ਤੇ ਵੀਡੀਓਜ਼ ਬਣਾਉਣ ਦਾ ਫੈਸਲਾ ਕਦੋਂ ਕੀਤਾ ਤੇ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਕੀ ਕਿਹਾ ਸੀ, ਇਸ ਦੇ ਵਿੱਚ ਉਹਨਾਂ ਨੇ ਕਿਹਾ, ਮੇਰੀ ਸਥਿਤੀ ਇਸ ਦੇ ਅਰਥ ਵਿੱਚ ਥੋੜ੍ਹੀ ਜਿਹੀ ਅਲੱਗ ਹੈ। ਮੈਂ ਆਪਣੇ ਨਿੱਜੀ ਚੈਨਲ ਤੇ ਆਪਣਾ ਬਣਾਉਣ ਦੀ ਬਜਾਏ ਹੋਰਾਂ ਦੇ YouTube ਤੇ ਵੀਡੀਓਜ਼ ਵਿੱਚ ਹੋਣ ਦੇ ਵਿੱਚ ਜ਼ਿਆਦਾ ਯੋਗ ਸੀ। ਹਾਂ, ਮੇਰੇ ਮਾਤਾ-ਪਿਤਾ ਹਮੇਸ਼ਾ ਉਹਨਾਂ ਵਿੱਚ ਹੋਣ ਦੇ ਮੇਰੇ ਫੈਸਲੇ ਦਾ ਸਮਰਥਨ ਕਰਦੇ ਸਨ। ਉਹਨਾਂ ਨੂੰ ਵੀਡੀਓਜ਼ ਮਜ਼ੇਦਾਰ ਲੱਗਦੇ ਹਨ ਅਤੇ ਹੁਣ ਉਹ ਆਪਣੇ ਦੋਸਤਾਂ ਦੇ ਨਾਲ ਇਸ ਨੂੰ ਸ਼ੇਅਰ ਵੀ ਕਰਦੇ ਹੈ। ਉਹਨਾਂ ਨੇ ਹਮੇਸ਼ਾ ਆਪਣੀ ਵੀਡੀਓਜ਼ ਦੇ ਰਾਹੀਂ ਬਹੁਤ ਸਾਰੀ ਚੀਜ਼ਾਂ ਦਾ ਖੁਲਾਸਾ ਵੀ ਕੀਤਾ ਹੈ। ਹੁਣ ਉਹਨਾਂ ਦੇ ਕੋਲ ਇੱਕ YouTube ਦਾ ਸਟੈਬਲਿਸ਼ ਪਲੇਟਫਾਰਮ ਹੈ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਇਸ ਪਲੇਟਫਾਰਮ ਦੇ ਰਾਹੀਂ ਉਹ ਕੀ ਕਰਨ ਦੀ ਉਮੀਦ ਕਰਦੇ ਹਨ, ਇਸ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਹੁਣ 30 ਸਾਲਾਂ ਦਾ ਹੋ ਗਿਆ ਹਾਂ ਤੇ ਮੈਂ ਇੱਕ ਦੋਸਤ ਨੂੰ ਦੱਸ ਰਿਹਾ ਹਾਂ ਕਿ ਮੈਂ ਹੁਣ ਬੁੱਢਾ ਕਿਵੇਂ ਮਹਿਸੂਸ ਕਰਦਾ ਹਾਂ। ਮੇਰੇ ਦੋਸਤਾਂ ਨੇ ਮੈਨੂੰ ਦੱਸਿਆ ਕਿ ਦੋ ਵੱਖ-ਵੱਖ ਤਰੀਕੇ ਹਨ ਜੋ ਤੁਸੀਂ ਇਸ ਨੂੰ ਦੇਖ ਸਕਦੇ ਹੋ। ਤੁਸੀਂ ਜਾਂ ਤਾਂ ਲਿਲ ਵੇਨ ਵਾਂਗ ਹੋ ਸਕਦੇ ਹੋ ਅਤੇ ਆਪਣੇ ਕਰੀਅਰ ਨੂੰ 30 ਤੱਕ ਆਪਣੇ ਸਿਖਰ ਤੇ ਰਿਟਾਇਰ ਕਰ ਸਕਦੇ ਹੋ, ਜਾਂ ਜੇ ਜੈਡ ਵਾਂਗ ਬਣ ਸਕਦੇ ਹੋ ਅਤੇ ਆਪਣੀ ਉਮਰ ਦੇ ਬਾਵਜੂਦ ਆਪਣੇ ਕਰੀਅਰ ਨੂੰ ਵਧਾ ਸਕਦੇ ਹੋ। ਤੇ ਉਹਨਾਂ ਨੇ ਅਜਿਹੀਆਂ ਬਹੁਤ ਸਾਰੀ ਮੋਟੀਵੇਸ਼ਨਲ ਗੱਲਾਂ ਸਭ ਦੇ ਨਾਲ ਸਾਂਝਾ ਕੀਤੀਆਂ। ਬੇਸਿਕਲੀ ਉਹਨਾਂ ਨੇ ਆਪਣਾ ਕਰੀਅਰ ਕਾਮੇਡੀਅਨ ਦੇ ਤੌਰ ਤੇ ਸ਼ੁਰੂ ਕੀਤਾ। ਇਸ ਤੋਂ ਬਾਅਦ ਉਹ ਇਨਫਲੂਐਂਸਰ ਬਣੇ, ਲੋਕਾਂ ਨੂੰ ਬਹੁਤ ਸਾਰੀ ਚੀਜ਼ਾਂ ਦੇ ਬਾਰੇ ਗਾਈਡ ਕੀਤਾ। ਇੱਕ ਆਰਟਿਸਟ ਵੀ ਨੇ, ਡਿਜ਼ਾਈਨਰ ਵੀ ਨੇ। ਉਹਨਾਂ ਦੇ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ, ਉਹਨਾਂ ਨੇ ਆਪਣੇ ਬਹੁਤ ਸਾਰੀਆਂ ਟੀ-ਸ਼ਰਟਸ ਜੋ ਡਿਜ਼ਾਈਨ ਕੀਤੀਆਂ ਹੋਈਆਂ, ਉਸ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ। ਹਮੇਸ਼ਾ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਫਰੈਂਡਸ ਦੇ ਨਾਲ ਵੀਡੀਓਜ਼ ਨੂੰ ਸ਼ੇਅਰ ਕਰਦੇ ਆ, ਆਪਣੇ ਅਲੱਗ-ਅਲੱਗ ਟੈਲੈਂਟ ਨੂੰ ਸਭ ਦੇ ਸਾਹਮਣੇ ਐਕਸਪਲੋਰ ਕਰਦੇ ਆ। ਹੁਣ ਸਭ ਤੋਂ ਜ਼ਿਆਦਾ ਇੰਟਰਸਟਿੰਗ ਇਹ ਗੱਲ ਹੈ ਕਿ ਬਹੁਤ ਜਲਦ ਉਹ ਇੰਡੀਆ ਟੂਰ ਦੇ ਲਈ ਆਉਣ ਵਾਲੇ ਹੈ ਤੇ ਉਹਨਾਂ ਦੇ ਇਸ ਟੂਰ ਦਾ ਉਹਨਾਂ ਦੇ ਫੈਨਸ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਜੀ ਹਾਂ, ਕੈਨੇਡਾ ਦੇ ਵਿੱਚ ਆਪਣੀ ਇੱਕ ਵੱਖਰੀ ਛਾਪ ਛੱਡਣ ਤੋਂ ਬਾਅਦ, ਆਪਣੀ ਪਹਿਚਾਣ ਬਣਾਉਣ ਤੋਂ ਬਾਅਦ ਹੁਣ ਉਹ ਇੰਡੀਆ ਆ ਰਹੇ ਨੇ। ਆਪਣਾ ਜੋ ਉਹਨਾਂ ਦਾ ਗੀਤ ਆਇਆ ਸੀ ਗੱਡੀ ਰੈੱਡ ਚੈਲੰਜਰ, ਉਸ ਤੋਂ ਬਾਅਦ ਇਹ ਗੀਤ ਇੰਨਾ ਕੁ ਜ਼ਿਆਦਾ ਪਪੂਲਰ ਹੋ ਗਿਆ ਕਿ ਫੈਨਸ ਨੇ ਉਹਨਾਂ ਨੂੰ ਇੰਡੀਆ ਵੀ ਬੁਲਾ ਲਿਆ। ਜੀ ਹਾਂ, ਉਹਨਾਂ ਦੇ ਬਹੁਤ ਸਾਰੇ ਸ਼ੋਜ਼ ਦਿੱਲੀ ਹੋਣ ਵਾਲੇ ਨੇ। ਉਹਨਾਂ ਦਾ 12 ਮਈ ਨੂੰ ਸ਼ੋਅ ਹੋਏਗਾ ਦਿੱਲੀ, ਉਸ ਤੋਂ ਬਾਅਦ 19 ਮਈ ਨੂੰ ਮੁੰਬਈ ਦੇ ਵਿੱਚ, ਚੰਡੀਗੜ੍ਹ ਨੂੰ 21 ਮਈ ਦੇ ਵਿੱਚ, ਨੋਇਡਾ ਦੇ ਵਿੱਚ ਮਈ 26 ਤੇ ਦੁਬਾਰਾ ਤੋਂ ਦਿੱਲੀ ਦੇ ਵਿੱਚ ਮਈ 27 ਨੂੰ। ਇਹ ਸਾਰੇ ਸ਼ੋਅ ਲਗਾਉਣ ਦੇ ਲਈ ਉਹ ਇੰਡੀਆ ਆ ਰਹੇ ਨੇ ਤੇ ਇਸ ਦੀ ਜਾਣਕਾਰੀ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝਾ ਕੀਤੀ ਹੈ। ਹਾਲਾਂਕਿ ਫੈਨਸ ਬਹੁਤ ਜਲਦ ਉਹਨਾਂ ਦੇ ਟਿਕਟਸ ਬਾਏ ਕਰ ਰਹੇ ਹਨ ਉਹਨਾਂ ਨੂੰ ਲਾਈਵ ਸੁਣਨ ਦੇ ਲਈ, ਉਹਨਾਂ ਦੇ ਨਾਲ ਲਾਈਵ ਗੱਲਾਂ ਬਾਤਾਂ ਕਰਨ ਦੇ ਲਈ। ਵੈਲ, ਤੁਹਾਡੀ ਜੋ ਵੀ ਰਾਏ ਇਸ ਅਪਡੇਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।